ਅਗਲੀ ਖਬਰ ਇੱਕ Illinois ਸਟੇਟ ਤੋਂ ਆ ਰਹੀ ਆ। Illinois ਸਟੇਟ ਦੇ ਵਿੱਚ ਇੱਕ ਕਾਫੀ ਵੱਡੀ ਜਿਹੜੀ TRUCKING ਕੰਪਨੀ ਆ, ਫਰੈਂਕਲਿਨ ਪਾਰਕ Illinois ਦੇ ਵਿੱਚ, ਉਹਨਾਂ ਨੇ ਚੈਪਟਰ 11 bankruptcy FILE ਕਰ ਦਿੱਤੀ ਹੈਗੀ ਆ। ਨੌਰਸ਼ੀਆ ਲੌਜਿਸਟਿਕਸ, ਉਹਨਾਂ ਨੇ US Bankruptcy Court for the Northern District of Illinois ਦੇ ਵਿੱਚ ਇਹ bankruptcy FILE ਕੀਤੀ ਆ। ਕੰਪਨੀ ਦੇ ਪ੍ਰੈਜ਼ੀਡੈਂਟ ਐਲਾ ਲੋਪਟਕੀਨਾ, ਇਹ ਉਹਨਾਂ ਨੇ ਦੱਸਿਆ ਹੈਗਾ। ਕਹਿੰਦੇ ਭਈ 1 ਤੋਂ ਲੈ ਕੇ 10 ਮਿਲੀਅਨ ਤੱਕ ਦੀਆਂ ਲਾਇਬਿਲਿਟੀਜ਼ ਹੈਗੀਆਂ, 49 ਦੇ ਕਰੀਬ ਕ੍ਰੈਡੀਟਰਸ ਆ ਉਹਨਾਂ ਦੇ ਤੇ 1 ਤੋਂ ਲੈ ਕੇ 10 ਮਿਲੀਅਨ ਤੱਕ ਹੀ ਉਹਨਾਂ ਦੇ ਜਿਹੜੇ ਐਸੈਟਸ ਹੈਗੇ ਆ। Union Pacific Rail Road Company, ਉਹਨਾਂ ਨੂੰ 4 ਮਿਲੀਅਨ ਡਾਲਰ ਦੇ ਕਰੀਬ ਦੇਣ ਵਾਲਾ, ਰਾਈਡਰ ਟਰਾਂਸਪੋਰਟੇਸ਼ਨ ਨੂੰ 8,25,000 ਦੇ ਕਰੀਬ ਤੇ KTR Illinois ਨੂੰ 5,15,000 ਦੇ ਕਰੀਬ ਦੇਣ ਵਾਲਾ ਹੈਗਾ। FMCSA ਦਾ ਜੋ ਸੇਫਰ ਵੈਬਸਾਈਟ ਆ, ਉਹਦੇ ਵਿੱਚ ਇਹ ਦੱਸਿਆ ਗਿਆ ਹੈ ਵੀ ਨੌਰਚੀਆ ਲੌਜਿਸਟਿਕਸ ਇੰਟਰਸਟੇਟ ਕੈਰੀਅਰ ਹੈਗਾ ਤੇ ਇਹਨਾਂ ਦੇ ਕੋਲ ਇੰਟਰਮੋਡਲ ਕੰਟੇਨਰਸ ਤੇ ਬੈਵਰੇਜਸ ਆ, 56 ਦੇ ਕਰੀਬ ਪਾਵਰ ਯੂਨਿਟ ਤੇ 45 ਦੇ ਕਰੀਬ ਇਹ ਜਿਹੜੇ ਡਰਾਈਵਰਸ ਆ, ਉਹਨਾਂ ਨੂੰ ਇੰਪਲਾਈ ਕਰਦੇ ਹੈਗੇ ਆ। ਬੈਂਕਰਪਸੀ ਦੇ ਵਿੱਚ ਉਹਨਾਂ ਨੇ 119 ਵਾਬਾਸ਼ ਟ੍ਰੇਲਰਸ, 11 ਟਰੱਕ, 14 ਫੋਰਕਲਿਫਟ ਇਹ ਜੋ ਨੌਰਸ਼ੀਆ ਲੌਜਿਸਟਿਕਸ ਆ, ਉਹਨਾਂ ਨੇ ਦੱਸੀਆਂ ਹੈਗੀਆਂ, ਜੋ ਕਿ 1.35 ਮਿਲੀਅਨ ਡਾਲਰ ਦੇ ਕਰੀਬ ਬਣਦੀਆਂ ਹੈਗੀਆਂ। ਸੋ ਅਮਰੀਕਾ ਦੇ ਵਿੱਚ TRUCKING ਕੰਪਨੀ ਦੀਆਂ ਜਿਹੜੀਆਂ ਬੈਂਕਰਪਸੀਆਂ ਆ, ਉਹ ਧੜਾ ਧੜ ਹੋ ਰਹੀਆਂ ਹੈਗੀਆਂ। ਅਗਲੀ ਖਬਰ ਇੱਕ Illinois ਸਟੇਟ ਤੋਂ ਆ ਰਹੀ ਆ। Illinois ਸਟੇਟ ਦੇ ਵਿੱਚ ਇੱਕ ਕਾਫੀ ਵੱਡੀ ਜਿਹੜੀ TRUCKING ਕੰਪਨੀ ਆ, ਫਰੈਂਕਲਿਨ ਪਾਰਕ Illinois ਦੇ ਵਿੱਚ, ਉਹਨਾਂ ਨੇ ਚੈਪਟਰ 11 bankruptcy FILE ਕਰ ਦਿੱਤੀ ਹੈਗੀ ਆ। ਨੌਰਸ਼ੀਆ ਲੌਜਿਸਟਿਕਸ, ਉਹਨਾਂ ਨੇ US Bankruptcy Court for the Northern District of Illinois ਦੇ ਵਿੱਚ ਇਹ bankruptcy FILE ਕੀਤੀ ਆ। ਕੰਪਨੀ ਦੇ ਪ੍ਰੈਜ਼ੀਡੈਂਟ ਐਲਾ ਲੋਪਟਕੀਨਾ, ਇਹ ਉਹਨਾਂ ਨੇ ਦੱਸਿਆ ਹੈਗਾ। ਕਹਿੰਦੇ ਭਈ 1 ਤੋਂ ਲੈ ਕੇ 10 ਮਿਲੀਅਨ ਤੱਕ ਦੀਆਂ ਲਾਇਬਿਲਿਟੀਜ਼ ਹੈਗੀਆਂ, 49 ਦੇ ਕਰੀਬ ਕ੍ਰੈਡੀਟਰਸ ਆ ਉਹਨਾਂ ਦੇ ਤੇ 1 ਤੋਂ ਲੈ ਕੇ 10 ਮਿਲੀਅਨ ਤੱਕ ਹੀ ਉਹਨਾਂ ਦੇ ਜਿਹੜੇ ਐਸੈਟਸ ਹੈਗੇ ਆ। Union Pacific Rail Road Company, ਉਹਨਾਂ ਨੂੰ 4 ਮਿਲੀਅਨ ਡਾਲਰ ਦੇ ਕਰੀਬ ਦੇਣ ਵਾਲਾ, ਰਾਈਡਰ ਟਰਾਂਸਪੋਰਟੇਸ਼ਨ ਨੂੰ 8,25,000 ਦੇ ਕਰੀਬ ਤੇ KTR Illinois ਨੂੰ 5,15,000 ਦੇ ਕਰੀਬ ਦੇਣ ਵਾਲਾ ਹੈਗਾ। FMCSA ਦਾ ਜੋ ਸੇਫਰ ਵੈਬਸਾਈਟ ਆ, ਉਹਦੇ ਵਿੱਚ ਇਹ ਦੱਸਿਆ ਗਿਆ ਹੈ ਵੀ ਨੌਰਚੀਆ ਲੌਜਿਸਟਿਕਸ ਇੰਟਰਸਟੇਟ ਕੈਰੀਅਰ ਹੈਗਾ ਤੇ ਇਹਨਾਂ ਦੇ ਕੋਲ ਇੰਟਰਮੋਡਲ ਕੰਟੇਨਰਸ ਤੇ ਬੈਵਰੇਜਸ ਆ, 56 ਦੇ ਕਰੀਬ ਪਾਵਰ ਯੂਨਿਟ ਤੇ 45 ਦੇ ਕਰੀਬ ਇਹ ਜਿਹੜੇ ਡਰਾਈਵਰਸ ਆ, ਉਹਨਾਂ ਨੂੰ ਇੰਪਲਾਈ ਕਰਦੇ ਹੈਗੇ ਆ। ਬੈਂਕਰਪਸੀ ਦੇ ਵਿੱਚ ਉਹਨਾਂ ਨੇ 119 ਵਾਬਾਸ਼ ਟ੍ਰੇਲਰਸ, 11 ਟਰੱਕ, 14 ਫੋਰਕਲਿਫਟ ਇਹ ਜੋ ਨੌਰਸ਼ੀਆ ਲੌਜਿਸਟਿਕਸ ਆ, ਉਹਨਾਂ ਨੇ ਦੱਸੀਆਂ ਹੈਗੀਆਂ, ਜੋ ਕਿ 1.35 ਮਿਲੀਅਨ ਡਾਲਰ ਦੇ ਕਰੀਬ ਬਣਦੀਆਂ ਹੈਗੀਆਂ। ਸੋ ਅਮਰੀਕਾ ਦੇ ਵਿੱਚ TRUCKING ਕੰਪਨੀ ਦੀਆਂ ਜਿਹੜੀਆਂ ਬੈਂਕਰਪਸੀਆਂ ਆ, ਉਹ ਧੜਾ ਧੜ ਹੋ ਰਹੀਆਂ ਹੈਗੀਆਂ।